ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਜਦੋਂ ਕਸ਼ਮੀਰੀ ਪੰਡਿਤ ਆਉਂਦੇ ਆ, ਕਸ਼ਮੀਰੀ ਪੰਡਿਤ ਗੁਰੂ ਸਾਹਿਬ ਦੇ ਕੋਲ ਫਰਿਆਦ ਕਰਦੇ ਆ ਕਿ ਸਾਡਾ ਤਿਲਕ ਜੰਜੂ ਖਤਰੇ ਦੇ ਵਿੱਚ ਹੈ, ਤੇ ਅੱਗੇ ਗੁਰੂ ਸਾਹਿਬ ਕਹਿ ਦਿੰਦੇ ਆ ਕਿ ਇਸ ਦੇ ਲਈ ਤਾਂ ਫਿਰ ਕਿਸੇ ਵੱਡੇ ਯੋਧੇ ਸੂਰਮੇ ਨੂੰ ਜਾਣਾ ਪਊਗਾ। ਤੇ ਲਾਗੇ ਖਲੋਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ, ਉਹ ਕਹਿੰਦੇ ਨੇ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਯੋਧਾ ਸੂਰਮਾ ਕਿਹੜਾ ਹੋ ਸਕਦਾ ਵਾ? ਤੇ ਗੁਰੂ ਸਾਹਿਬ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੰਦੇ ਆ, ਗੁਰੂ ਸਾਹਿਬ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੰਦੇ ਆ ਕਿ ਸਭ ਤੋਂ ਪਹਿਲਾਂ ਗੁਰੂ ਦਾ ਧਰਮ ਬਦਲਵਾਉਣ, ਜਦੋਂ ਗੁਰੂ ਧਰਮ ਬਦਲ ਲੈਣਗੇ ਤੇ ਖੁਸ਼ੀ-ਖੁਸ਼ੀ ਬਾਕੀ ਦੇ ਹਿੰਦੂ ਵੀ ਧਰਮ ਬਦਲ ਲੈਣਗੇ। ਖੈਰ, ਸ਼ਾਰਟ ਫਾਰਮ ਦੇ ਵਿੱਚ ਦੱਸਾਂ ਮੈਂ, ਗੁਰੂ ਸਾਹਿਬ ਨੂੰ ਸੀਸਗੰਜ ਸਾਹਿਬ, ਜਿੱਥੇ ਅੱਜ ਗੁਰਦੁਆਰਾ ਵਾ, ਚਾਂਦਨੀ ਚੌਂਕ ਲਾਲ ਕਿਲੇ ਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਦਿਖਾ ਕੇ ਉਹ ਆਪਣੀ ਤਲਵਾਰ ਤਿੱਖੀ ਕਰਦੇ ਆ, ਤੇ ਪਰ ਗੁਰੂ ਸਾਹਿਬ ਉਹਨਾਂ ਨੂੰ ਇਗਨੋਰ ਕਰਦੇ ਹੋਏ ਉਹ ਆਪਣੇ ਨਾਮ ਬਾਣੀ ਦੇ ਵਿੱਚ ਜੁੜੇ ਆ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦਾ ਸੀਸ ਤਲਵਾਰ ਚਲਾ ਕੇ ਤੇ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਜਾਂਦਾ ਵਾ, ਤੇ ਬਾਅਦ ਵਿੱਚ ਉਹਨਾਂ ਦਾ ਧੜ ਦਾ ਸੰਸਕਾਰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੁੰਦਾ ਵਾ। ਭਾਈ ਲੱਖੀ ਸ਼ਾਹ ਜੀ ਵੰਜਾਰਾ, ਭਾਈ ਲੱਖੀ ਸ਼ਾਹ ਵੰਜਾਰਾ ਆਪਣੀ ਗੱਡੀ ਦੇ ਉੱਪਰ ਰੱਖ ਕੇ, ਲਵੇਟ ਕੇ, ਕਵਰ ਕਰਕੇ ਸਰੀਰ ਨੂੰ, ਤੇ ਆਪਣੇ ਘਰ ਦੇ ਵਿੱਚ ਲਿਆ ਕੇ, ਤੇ ਇੱਕ ਸੂਈ ਜਿੰਨਾ ਸਮਾਨ ਵੀ ਘਰ ਦੇ ਵਿੱਚੋਂ ਬਾਹਰ ਨਹੀਂ ਕੱਢਦੇ, ਤੇ ਆਪਣੇ ਘਰ ਨੂੰ ਅੱਗ ਲਾ ਕੇ ਤੇ ਸਵੇਰੇ ਰੌਲਾ ਪਾ ਦਿੰਦੇ ਆ ਕਿ ਮੇਰੇ ਘਰ ਨੂੰ ਅੱਗ ਲੱਗ ਗਈ ਰਾਤ। ਜਿਸ ਗੁਰੂ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਹੋਵੇ, ਖੈਰ ਇਤਿਹਾਸ ਕਾਫੀ ਲੰਮਾ ਵਾ, ਪਰ ਮੈਂ ਆਹ ਵਾਲੀ ਗੱਲ ਕਰਨੀ ਇਸ ਕਰਕੇ ਮੈਂ ਇਤਿਹਾਸ ਥੋੜਾ ਛੋਟਾ ਦੱਸਤਾ। ਇਤਿਹਾਸ ਤਾਂ ਬਹੁਤ ਬੇਅੰਤ ਆ, ਬਹੁਤ ਵੱਡਾ ਇਤਿਹਾਸ ਆ। ਮੈਂ ਬੇਨਤੀ ਇਹ ਕਰ ਰਿਹਾ ਵਾਂ ਕਿ ਜਿਹੜੇ ਗੁਰੂ ਸਾਹਿਬ ਨੇ ਸਾਡੇ ਵਾਸਤੇ ਆਪਣਾ ਸੀਸ ਦੇ ਦਿੱਤਾ ਹੋਵੇ, ਤਿਲਕ ਜੰਜੂ ਦੀ ਰੱਖਿਆ ਵਾਸਤੇ, ਹਿੰਦੂ ਵੀਰਾਂ ਦੀ ਜਨੇਊ ਬਚਾਉਣ ਦੇ ਲਈ, ਤਿਲਕ ਬਚਾਉਣ ਦੇ ਲਈ ਆਪਣਾ ਸੀਸ ਦੇ ਦਿੱਤਾ ਹੋਵੇ, ਅੱਜ ਉਸੇ ਗੁਰੂ ਸਾਹਿਬ ਦੇ ਗੁਰਦੁਆਰੇ ਦੇ ਵਿੱਚ ਜੇ ਕੋਈ ਬੰਦਾ ਆਪਣੀ ਗੱਡੀ ਲੈ ਜਾਵੇ, ਗੁਰਦੁਆਰਾ ਸੀਸਗੰਜ ਸਾਹਿਬ ਕੋਈ ਆਪਣੀ ਗੱਡੀ ਲੈ ਜਾਵੇ, ਕੋਈ ਆਪਣੀ ਸਕੂਟਰੀ ਮੋਟਰਸਾਈਕਲ ਲੈ ਜਾਵੇ, ਤੇ ਵੀਹ ਹਜ਼ਾਰ ਰੁਪਏ ਦਾ ਚਲਾਨ ਉਹਦੇ ਕੋਲ ਆ ਜਾਂਦਾ ਵਾ, ਵੀਹ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਜਾਂਦਾ ਉਹਦਾ। ਮੈਂ ਬੇਨਤੀ ਕਰਦਾ ਵਾਂ, ਜਦੋਂ ਕਰੋਨਾ ਦੀ ਮਹਾਂਮਾਰੀ ਆਈ ਸੀ, ਉਦੋਂ ਉਸੇ ਸੀਸਗੰਜ ਸਾਹਿਬ ਦੇ ਵਿੱਚੋਂ ਆਪਣੇ ਹੱਥਾਂ ਨਾਲ ਲੰਗਰ ਪੈਕ ਮੈਂ ਖੁਦ ਕਰਦਾ ਰਿਹਾ ਵਾਂ। ਜਦੋਂ ਪਾਣੀ ਦੀ ਵੀਹਾਂ ਰੁਪਈਆਂ ਵਾਲੀ ਬੋਤਲ ਦੋ ਸੌ ਢਾਈ ਸੌ ਦੀ ਕਰ ਦਿੱਤੀ ਗਈ ਸੀ ਕਰੋਨਾ ਕਾਲ ਦੇ ਵਿੱਚ, ਉਸ ਕਰੋਨਾ ਦੇ ਵਿੱਚ ਉਸੇ ਗੁਰੂ ਘਰ ਚੋਂ ਜਿਹੜੇ ਗੁਰੂ ਘਰ ਜਾਣ ਤੇ ਅੱਜ ਵੀਹ ਹਜ਼ਾਰ ਪੱਚੀ ਹਜ਼ਾਰ ਦਾ ਚਲਾਨ ਆਉਂਦਾ ਵਾ, ਅੱਜ ਉਹ ਗੁਰੂ ਘਰ ਦਾ ਜਿੱਥੋਂ ਲੰਗਰ ਆਉਂਦਾ ਨਾ ਅੱਜ ਪੈਕ ਹੋ ਗਏ, ਉਸੇ ਗੁਰੂ ਘਰ ਦੇ ਵਿੱਚ ਜਾਣ ਤੇ ਅੱਜ ਵੀਹ ਹਜ਼ਾਰ ਦਾ ਚਲਾਨ ਆ। ਮੈਂ ਸਰਦਾਰਾਂ ਆਪਣੇ ਨੂੰ ਬੇਨਤੀ ਕਰਦਾ, ਕਦੋਂ ਤੱਕ ਸੁੱਤੇ ਰਵਾਂਗੇ ਆਪਾਂ? ਹੁਣ ਜਾਗ ਜੀਏ। ਅਗਲੇ ਨੇ ਸਾਡਾ ਗੁਰੂ ਘਰ ਵੜਨਾ ਵੀ ਬੰਦ ਕਰਤਾ ਵੀ ਜਿਹੜਾ ਗੁਰੂ ਘਰ ਆਵੇ ਉਹਦਾ ਮਗਰੇ ਵੀਹ ਹਜ਼ਾਰ ਦਾ ਚਲਾਨ ਆ ਜੀ। ਇੱਕ ਬੇਨਤੀ ਹੋਰ ਕਰਾਂ, ਗੁਰਦੁਆਰਾ ਮਜਨੂ ਟਿੱਲਾ ਸਾਹਿਬ ਦਿੱਲੀ, ਮਜਨੂ ਟਿੱਲਾ ਸਾਹਿਬ ਗੁਰਦੁਆਰੇ ਦਾ ਰਾਹ ਡਾਇਰੈਕਟ ਗੱਡੀਆਂ ਅੰਦਰ ਆਉਂਦੀਆਂ ਸੀ, ਸੰਗਤਾਂ ਭਰੀਆਂ ਹੁੰਦੀਆਂ ਸੀ ਉਦੋਂ। ਤੇ ਪਰ ਸਰਕਾਰ ਨੇ, ਹਕੂਮਤ ਨੇ ਚੌਂਕ ਦੇ ਵਿੱਚ ਉਹ ਰਾਹ ਬੰਦ ਕਰਤਾ। ਹੁਣ ਗੱਡੀਆਂ ਚਾਰ ਪੰਜ ਕਿਲੋਮੀਟਰ ਦੂਰੋਂ ਯੂ ਟਰਨ ਲੈ ਕੇ ਉਸ ਰੋਡ ਤੇ ਫੇਰ ਆ ਕੇ ਫਿਰ ਗੁਰਦੁਆਰੇ ਸੰਗਤਾਂ ਆਉਂਦੀਆਂ ਵਾ। ਤੇ ਜਦੋਂ ਵਾਪਸ ਉਸੇ ਰੋਡ ਤੇ ਆਉਣਾ ਹੋਵੇ ਫਿਰ ਚਾਰ ਪੰਜ ਕਿਲੋਮੀਟਰ ਉਧਰੋਂ ਘੁੰਮ ਕੇ ਆ ਕੇ ਤੇ ਫਿਰ ਯੂ ਟਰਨ ਲੈ ਕੇ ਆਉਣਾ ਪੈਂਦਾ ਵਾ। ਤੇ ਜਿਹੜੇ ਦੋ ਕੱਟ ਰਹਿ ਗਏ ਸੀ ਯੂ ਟਰਨ ਵਾਸਤੇ, ਅਜੇ ਕੱਲ੍ਹ ਪਰਸੋਂ ਦੀ ਗੱਲ ਆ, ਉਹ ਵੀ ਕੱਟ ਬੰਦ ਕਰਤੇ। ਕਿੱਡਾ ਧੱਕਾ ਹੁੰਦਾ ਸਾਡੇ ਗੁਰੂ ਘਰਾਂ ਦੇ ਨਾਲ। ਤੇ ਬਾਅਦ ਵਿੱਚ ਜਦੋਂ ਭੁੱਖੇ ਮਰਨ ਦਾ ਸਮਾਂ ਆਵੇ ਕਿਸੇ ਦਾ, ਜਦੋਂ ਕਰੋਨਾ ਵਰਗੀ ਮਹਾਂਮਾਰੀ ਆ ਜੇ, ਜਦੋਂ ਕਿਤੇ ਬਾੜ ਆ ਜੇ, ਹੜ੍ਹ ਆ ਜਾਵੇ, ਉਦੋਂ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਲੰਗਰ ਪੈਕ ਹੋ ਕੇ ਜਾਂਦਾ ਵਾ। ਕਰੋਨਾ ਦੀ ਮਹਾਂਮਾਰੀ ਆਈ ਸੀ, ਕਿੰਨੀ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਵਰਲਡ ਦੇ ਵਿੱਚ ਦੁਨੀਆ ਮਰੀ। ਸਾਡੇ ਗੁਰੂ ਘਰਾਂ ਦੇ ਵਿੱਚੋਂ ਲੰਗਰ ਪੈਕ ਹੋ ਕੇ ਗਏ, ਪਰ ਅੱਜ ਸਾਡੇ ਗੁਰੂ ਘਰਾਂ ਦੇ ਨਾਲ ਇੰਨਾ ਧੱਕਾ। ਗੁਰਦੁਆਰੇ ਸੀਸਗੰਜ ਸਾਹਿਬ ਦਾ ਰਾਹ ਬੰਦ ਕੀਤਾ, ਅੱਜ ਰਾਹ ਵੀ ਬੰਦ ਕੀਤਾ, ਨਾਲੇ ਵੀਹ ਵੀਹ ਹਜ਼ਾਰ ਰੁਪਏ ਦਾ ਚਲਾਨ ਵੀ ਆ ਰਿਹਾ ਵਾ। ਮਜਨੂ ਟਿੱਲਾ ਸਾਹਿਬ ਗੁਰਦੁਆਰੇ ਦਾ ਰਾਹ ਚੌਂਕ ਦੇ ਵਿੱਚੋਂ ਬੰਦ ਕੀਤਾ। ਤੇ ਇੱਕ ਬੇਨਤੀ ਕਰਦਾ, ਜਦੋਂ ਬਾਣੀ ਦਾ ਵਾਕ ਹੈ ਵੀ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਏ। ਮਰਨਾ ਤੇ ਆਪਾਂ ਸਾਰੇ ਹੀ ਆ, ਇਹ ਸਰੀਰ ਤੇ ਆਪਾਂ ਸਾਰਿਆਂ ਨੇ ਛੱਡਣਾ ਵਾ, ਪਰ ਸਰੀਰ ਛੱਡਣ ਤੋਂ ਬਾਅਦ ਸਾਡੇ ਜਦੋਂ ਅਸਥੀਆਂ ਪ੍ਰਵਾਹ ਹੁੰਦੀਆਂ ਨਾ, ਅਸਥੀਆਂ ਪ੍ਰਵਾਹ ਕਰਨ ਨੂੰ ਜਗ੍ਹਾ ਵੀ ਉਹ ਮਜਨੂ ਟਿੱਲਾ ਹੀ ਆ। ਉਸੇ ਮਜਨੂ ਟਿੱਲੇ ਦੇ ਵਿੱਚ ਅਸਥੀਆਂ ਪ੍ਰਵਾਹ ਹੁੰਦੀਆਂ ਬਾਅਦ ਵਿੱਚ, ਜਿਹੜੇ ਗੁਰੂ ਘਰ ਦਾ ਅੱਜ ਰਾਹ ਬੰਦ ਕੀਤਾ ਵਾ। ਤੇ ਜਿਹੜੇ ਗੁਰੂ ਸਾਹਿਬ ਨੇ ਤਿਲਕ ਜੰਜੂ ਬਚਾਉਣ ਦੇ ਲਈ ਆਪਣਾ ਸੀਸ ਧੜ ਤੋਂ ਅਲੱਗ ਕਰਾ ਲਿਆ ਸੀ, ਸ਼ਹੀਦੀ ਦਾ ਜਾਮ ਪੀ ਲਿਆ ਸੀ, ਅੱਜ ਉਹ ਗੁਰੂ ਘਰ ਜਾਣ ਤੇ ਵੀਹ ਹਜ਼ਾਰ ਦਾ ਚਲਾਨ।
ਅੰਦਰ ਕੋਈ ਬੰਦਾ ਸਕੂਟਰੀ ਨਹੀਂ ਖੜ ਸਕਦਾ। ਸਾਡੇ ਰਾਗੀ ਸਿੰਘਾਂ ਦੇ ਚਲਾਨ ਆ ਗਏ, ਉੱਥੋਂ ਦੇ ਦੋ ਚਾਰ ਗ੍ਰੰਥੀ ਸਿੰਘਾਂ ਦੇ ਚਲਾਨ ਆ ਗਏ, ਕੋਈ ਲੀਡਰ ਨਹੀਂ ਬੋਲਿਆ, ਕੋਈ ਮੰਤਰੀ, ਐਮਐਲਏ, ਐਮਪੀ ਨਹੀਂ ਬੋਲਿਆ। ਕਿਸੇ ਦਾ ਧਿਆਨ ਨਹੀਂ ਵੀ ਗੁਰੂ ਘਰ ਦਾ ਰਾਹ ਖਲਵਾਈਏ, ਤੇ ਨਾ ਸੰਗਤ ਦਾ ਧਿਆਨ ਆ ਵੀ ਆਪਾਂ ਹੀ ਕਿਤੇ ਆਪਣੀ ਏਕਤਾ ਕਰਕੇ ਤੇ ਗੱਲ ਸਰਕਾਰ ਦੇ ਖਾਨੇ ਪਾ ਦਈਏ ਵੀ ਗੁਰੂ ਘਰ ਦਾ ਰਾਹ ਬੰਦ ਆ। ਕੋਈ ਨਹੀਂ ਬੋਲਣ ਡਿਆ, ਸਾਰਿਆਂ ਦੇ ਮੂੰਹ 'ਚ ਦਹੀਂ ਜੰਮਿਆ ਅੱਜ। ਮੈਂ ਬੇਨਤੀ ਕਰਦਾ, ਜੇ ਐਦਾਂ ਹੀ ਚੁੱਪ ਕੀਤੇ ਰਹੇ ਨਾ ਤੁਸੀਂ, ਤੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਡਾ ਹੋਰ ਸਾਹ ਲੈਣਾ ਬੰਦ ਕਰਨਗੇ, ਸਾਡਾ ਹੋਰ ਸਾਹ ਲੈਣਾ ਭਾਰੂ ਕਰਨਗੇ, ਤੇ ਫਿਰ ਬੋਲਣਾ ਇੱਕ ਨਾ ਇੱਕ ਦਿਨ ਸਾਨੂੰ ਪੈਣਾ ਹੀ ਆ। ਅੱਜ ਚੁੱਪ ਜੇ ਕਿੰਨਾ ਕੁ ਚਿਰ ਚੁੱਪ ਕੀਤੇ ਰਹੋਗੇ? ਸਾਨੂੰ ਲੋੜ ਆ ਅੱਜ ਹੀ ਆਪਣੇ ਹੱਕ ਦੇ ਲਈ ਆਪਾਂ ਆਵਾਜ਼ ਚੁੱਕੀਏ, ਗੁਰੂ ਘਰਾਂ ਦੇ ਰਸਤੇ ਖਲਵਾਈਏ, ਗੁਰੂ ਘਰਾਂ ਦੇ ਵਿੱਚ ਚਲਾਨ ਆਉਂਦੇ ਕੈਮਰੇ ਲਵਾਈਏ।